ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਖਜਿੰਦਰ ਸਿੰਘ ਜੋਧਾ, ਪੰਜਾਬੀ ਸਭਿਆਚਾਰ ਵਾਲੇ। ਲਓ ਜੀ, ਚੱਲਿਆ ਆਪਣਾ ਸਮਾਨ ਅਮਰੀਕਾ। ਕੀ ਕੀ ਜਾ ਰਿਹਾ, ਇਹ ਤੁਹਾਨੂੰ ਆਪਾਂ ਲੱਗੇ ਆਂ ਦੱਸਣ। ਪੰਜ ਤਾਂ ਜਾ ਰਹੇ ਆ ਜੀ ਮੰਜੇ, ਅਮਰੀਕਾ ਜਾ ਰਹੇ ਆ। ਇਹ ਮੰਜਾ ਬੁਣ ਕੇ ਆਪਾਂ ਖੁੱਲ੍ਹਦਾ ਤਿਆਰ ਕੀਤਾ ਜੀ। ਮੰਜਾ ਬੁਣ ਕੇ ਪਾਵਾ ਖੁੱਲ੍ਹਦਾ ਹੋ ਜਾਂਦਾ ਜੀ, ਉਹ ਆਪਾਂ ਸਿਸਟਮ ਕੀਤਾ। ਇਹ ਪੰਜ ਚੱਲੇ ਨੇ ਮੰਜੇ ਜੀ ਬਾਹਰ, ਤੇ ਇਹ 6 ਪੀੜ੍ਹੀਆਂ ਚੱਲੀਆਂ ਨੇ ਬਾਹਰ। ਇਹ ਚੱਲਿਆ ਜੀ ਸਮਾਨ ਅਮਰੀਕਾ। ਤੇ ਇਹ ਸਮਾਨ ਪਿਆ ਜੀ ਚਰਖੇ ਦਾ, ਤੇ ਆਹ ਚੱਰਖਾ ਪਿਆ ਜੀ ਮੱਛੀਆਂ ਵਾਲਾ ਚੱਰਖਾ, ਬਿਲਕੁਲ ਨਵੀਂ ਲੱਕੜ ਦਾ ਤਿਆਰ ਕੀਤਾ ਹੋਇਆ। ਇਹ ਸਾਰਾ ਮਟੀਰੀਅਲ ਟਾਹਲੀ ਦੀ ਲੱਕੜ ਦਾ ਨਵਾਂ ਮਟੀਰੀਅਲ ਤਿਆਰ ਕੀਤਾ ਜੀ। ਇਹ ਹੈਗੀ ਆ ਜੀ ਮਧਾਣੀ, ਦੁੱਧ ਰਿੜਕੋ, ਲੱਸੀ ਰਿੜਕੋ, ਮੱਖਣ ਬਣਾਓ, ਠੀਕ ਆ ਜੀ। ਇਹ ਹੈਗੀ ਆ ਮਧਾਣੀ। ਉਹ ਥੱਲੇ ਪਏ ਆ ਜੀ ਪਾਵੇ, ਮੰਜੇ ਦੇ ਪਾਵੇ, ਪਿੱਤਲ ਵੀ ਲੱਗਿਆ ਹੋਇਆ ਪਾਵਿਆਂ ਨੂੰ। ਤੇ ਇਹ ਚੱਲਿਆ ਜੀ ਆਪਣਾ ਸਮਾਨ ਅਮਰੀਕਾ, ਤੇ ਸਪੈਸ਼ਲ ਆਰਡਰ ਤੇ ਬਣਾਇਆ ਜੀ ਆਪਾਂ। ਇਹ ਟਾਹਲੀ ਦੀ ਲੱਕੜ ਤੋਂ ਤਿਆਰ ਹੋਇਆ ਜੀ। ਟਾਹਲੀ ਦੀ ਲੱਕੜ ਦੀਆਂ ਬਾਹੀਆਂ, ਸ਼ੇਰੂ, ਪਾਵੇ ਟਾਹਲੀ ਦੀ ਲੱਕੜ ਦੇ ਤੇ ਸੂਤ ਨਾਲ ਬੁਣੇ ਹੋਏ ਮੰਜੇ ਆ ਜੀ। ਹਰ ਇੱਕ ਮੰਜੇ ਦਾ ਅਲੱਗ-ਅਲੱਗ ਡਿਜ਼ਾਈਨ ਆ ਜੀ, ਹਰ ਇੱਕ ਮੰਜੇ ਦਾ ਅਲੱਗ-ਅਲੱਗ ਡਿਜ਼ਾਈਨ ਆ। ਸਾਡਾ ਪਿੰਡ ਹੈਗਾ ਜੀ ਜੋਧਾਂ, ਸੁਖਜਿੰਦਰ ਸਿੰਘ ਜੋਧਾਂ, ਪੰਜਾਬੀ ਸਭਿਆਚਾਰ ਵਾਲੇ। ਤੁਸੀਂ ਵੀ ਕਿਸੇ ਵੀ ਪੰਜਾਬੀ ਸਭਿਆਚਾਰ ਦੀ ਆਈਟਮ ਬਣਵਾਉਣੀ ਆ, ਬਾਹਰ ਭੇਜਣੀ ਆ, ਅਮਰੀਕਾ ਲੈ ਕੇ ਜਾਣਾ, ਚੱਰਖਾ ਲੈ ਕੇ ਜਾਣਾ, ਚੱਕੀ ਲੈ ਕੇ ਜਾਣੀ ਆ, ਮਧਾਣੀ ਲੈ ਕੇ ਜਾਣੀ ਆ, ਨਾਲੇ ਬੁਣਨ ਵਾਲਾ ਅੱਡਾ ਲੈ ਕੇ ਜਾਣਾ, ਮਧਾਣੀ, ਕੁਛ ਵੀ ਲੈ ਕੇ ਜਾਣਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਇਹ ਸਾਡਾ ਨੰਬਰ ਆ ਜੀ। ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਤੇ ਬੱਲੋਵਾਲ ਚੌਂਕ ਆ ਜੀ ਆਪਣਾ। ਇਹ ਟਾਹਲੀ ਦੀ ਲੱਕੜ ਦੇ ਮੰਜੇ ਆ ਜੀ ਤੇ ਸੂਤ ਨਾਲ ਬੁਣੇ ਹੋਏ ਆ। ਅਲੱਗ-ਅਲੱਗ ਮੰਜੇ ਦਾ ਅਲੱਗ-ਅਲੱਗ ਡਿਜ਼ਾਈਨ ਆ, ਪਾਵਾ ਖੁੱਲ੍ਹਦਾ ਕੀਤਾ। ਤੇ ਇਹ ਹੈਗੀ ਆ ਜੀ ਮਧਾਣੀ, ਇਹ ਚੱਰਖਾ ਤੇ ਥੱਲੇ ਪਾਵੇ ਪਏ ਨੇ ਤੇ ਆਹ ਪੀੜ੍ਹੀਆਂ ਨੇ, ਠੀਕ ਆ ਜੀ। ਇਹ ਚੱਲੀਆਂ ਚਾਰ ਆਈਟਮਾਂ ਆਪਣੀਆਂ ਅਮਰੀਕਾ। ਤੁਸੀਂ ਵੀ ਕੋਈ ਆਈਟਮ ਸਪੈਸ਼ਲ ਬਣਵਾ ਕੇ ਬਾਹਰ ਲਿਜਾਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।